ਦੇਖੋ ਜੀ, ਗੁਰਸਿੱਖ, ਹਰ ਗੁਰਸਿੱਖ
ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਸਰ, ਇੱਕ ਮਿੰਟ। ਜੀ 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 ਸਰ, ਜੀ ਸਰ। ਕੀ ਕਾਰਨ ਰਹੇ ਕਿ ਅੱਜ ਇੱਥੇ ਆ ਕੇ ਮਾਫੀ ਮੰਗ ਰਹੇ?
ਹਰ ਪੰਥ ਦਰਦੀ, ਹਰ ਗੁਰਸਿੱਖ ਜੇ ਕਿਤੇ ਗਲਤੀ ਹੋਈ ਹੋਵੇ, ਚਾਹੇ ਉਹ ਸੰਸਥਾ ਤੋਂ ਹੋਵੇ, ਜਥੇਬੰਦੀ ਤੋਂ ਹੋਵੇ ਜਾਂ ਕਿਸੇ ਤੋਂ ਵੀ ਹੋਵੇ, ਤੇ ਜੇ ਉਹ ਇੱਥੇ ਆ ਕੇ ਨਿਮਰਤਾ ਨਾਲ, ਹਲੀਮੀ ਨਾਲ, ਜੋ ਪਰੰਪਰਾ ਕਹਿੰਦੀ ਸਿੱਖ ਪੰਥ ਦੀ, ਮਾਫੀ ਮੰਗਦਾ ਤਾਂ ਬਹੁਤ ਉਹਦੀ ਵਡਿਆਈ ਆ।
ਪਰ ਉਹ ਕਹਿ ਰਹੇ ਕਿ ਜਿਸ ਵੇਲੇ ਇਹ ਸਭ ਕੁਝ ਗਲਤੀਆਂ ਹੋਈਆਂ, ਤੁਸੀਂ ਉਸ ਦਾ ਪਾਰਟ ਰਹੇ ਹੋ।
ਸਾਰੇ ਪਾਰਟ ਰਹੇ ਆ ਜੀ। ਅਸੀਂ ਬਹੁਤ ਵਾਰੀ ਕਿਹਾ ਉਹਨਾਂ ਨੂੰ ਵੀ ਆਪਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਪਰੰਪਰਾ ਦੇ ਮੁਤਾਬਕ ਮਾਫੀ ਮੰਗ ਕੇ ਜਿਹੜੀ ਆਪਣੀ ਭੁੱਲ ਹੋਈ ਆ, ਉਹਨੂੰ ਭੁੱਲ ਨੂੰ ਬਖਸ਼ਾਈਏ, ਪਸ਼ਚਾਤਾਪ ਕਰੀਏ ਤੇ ਜਿਹੜੀ ਸਜ਼ਾ ਮਿਲੂਗੀ ਉਹਨੂੰ ਭੁਗਤੀਏ। ਫੇਰ ਸੰਗਤਾਂ ਦੇ ਮਨਾਂ 'ਚ ਸੁਰਖਰੂ ਹੋ ਸਕਦੇ ਆ।
ਸਲਾਬਤਪੁਰੇ ਦੀ ਘਟਨਾ 'ਚ ਕਹਿ ਰਹੇ ਕਿ ਜਦੋਂ ਮਾਮਲਾ ਵਾਪਸ, ਜਿਹੜੀ ਤੁਹਾਡੀ ਪਹਿਲੀ ਜਿਹੜੀ ਹੈ ਮਾਫੀਨਾਮਾ, ਉਹਦੇ ਵਿੱਚ ਕਿਹਾ ਗਿਆ ਕਿ ਜਦੋਂ ਪਰਚਾ ਖਾਰਜ ਕੀਤਾ ਗਿਆ, ਉਸ ਵੇਲੇ ਕੋਈ ਕਿਉਂ ਨਹੀਂ ਬੋਲਿਆ? ਅਗਰ ਉਸ ਵੇਲੇ ਰੋਸ ਜਤਾਇਆ ਹੁੰਦਾ ਤੇ ਅੱਜ ਇਹ ਨੌਬਤ ਹੀ ਨਾ ਆਉਂਦੀ।
ਇਹ ਸਾਰੇ ਬੋਲੇ ਆ ਜੀ, ਸਾਰੇ ਬੋਲੇ ਆ। ਕੋਈ ਪਬਲਿਕਲੀ ਨਹੀਂ ਬੋਲਿਆ ਹੋਣਾ, ਲੇਕਿਨ ਉਹਨਾਂ ਸਾਰਿਆਂ ਨੇ ਇਸ ਗੱਲ ਦਾ ਰੋਸ ਕੀਤਾ ਆ। ਕੌਣ ਨਹੀਂ ਬੋਲ ਸਕਦਾ? ਹਰ ਜਿਹੜਾ ਪੰਥ ਪ੍ਰਸਤ ਬੰਦਾ ਆ ਜਾਂ ਲੀਡਰ ਆ, ਉਹਨੂੰ ਇਸ ਗੱਲ ਦਾ ਦੁੱਖ ਲੱਗਿਆ ਵੀ ਪਰਚਾ ਕਿਉਂ ਵਾਪਸ ਕੀਤਾ ਸਾਧ ਵਾਲਾ। ਸਾਰੇ ਬੋਲੇ ਆ।
ਜਿਹੜੀ ਮਾਫੀ ਹੋਈ, ਜਿਹੜੀ ਖਾਸ ਕਰਕੇ ਡੇਰਾ ਰਾਮ ਰਹੀਮ ਨੂੰ ਗੱਲ ਕੀਤੀ ਜਾਂਦੀ ਹੈ, ਉਹਦੇ ਬਾਰੇ ਕੀ ਕਹੋਗੇ? ਜਿਸ 'ਚ 90 ਲੱਖ ਰੁਪਏ ਦੇ ਇਸ਼ਤਿਹਾਰ ਵੀ ਛਪਾਏ ਗਏ।
ਨਹੀਂ,
ਤੁਸੀਂ ਪੰਥਕ ਪਰਿਵਾਰ ਤੋਂ, ਇਸ ਕਰਕੇ ਤੁਹਾਡੇ ਕੋਲ ਇਹ ਸਵਾਲ ਬਣਦਾ ਜੀ।
ਉਹਦੇ ਕਰਕੇ ਤਾਂ ਸਾਰੇ ਇੱਥੇ ਆਏ ਆ ਜੀ ਵੀ ਇਹ ਸੰਗਤਾਂ ਦਾ ਪੈਸਾ ਸੀ, ਉਹ ਉਹਦੀ ਆਪਣੇ ਮਸ਼ਹੂਰੀ ਕਰਨ ਵਾਸਤੇ ਲਾਇਆ। ਇਹ ਕਿਹੜੀ ਆਪਣੇ ਹੈਗੀ ਪਰੰਪਰਾ ਆ, ਕਿਹੜਾ ਸਿਧਾਂਤ ਆ ਇਹ? ਤੇ ਦੂਸਰਾ ਜਿਹੜਾ ਉਹਨੂੰ ਮਾਫੀ ਉਹਨੂੰ ਮਾਫੀ ਦੇਣੀ, ਜਿਸ ਤਰੀਕੇ ਨਾਲ ਮਾਫੀ ਦਿੱਤੀ ਹੈ, ਉਹ ਤਾਂ ਕਹਿੰਦਾ ਮੰਗੀ ਨਹੀਂ ਮਾਫੀ ਮੈਂ।
ਹੈ, ਉਹ ਬਾਰ-ਬਾਰ ਕਹਿ ਰਹੇ ਕਿ
ਤੇ ਫਿਰ ਦੱਸੋ, ਜੇ ਉਹਨੇ ਮੰਗੀ ਨਹੀਂ, ਆਪਾਂ ਕਿੱਦਾਂ ਦੇਤੀ ਮਾਫੀ ਉਹਨੂੰ? ਇਹ ਰੋਸ, ਇਹ ਜਿਹੜਾ ਲੋਕਾਂ ਦੇ ਮਨਾਂ 'ਚ ਬਹੁਤ ਦੁੱਖ ਆ, ਉਸ ਕਰਕੇ ਆਏ ਅਸੀਂ ਤਾਂ ਕਿ ਲੋਕਾਂ ਮੂਹਰੇ ਸੁਰਖਰੂ ਹੋ ਸਕੀਏ, ਸੰਗਤ ਦੇ ਮੂਹਰੇ ਅਸੀਂ ਜਿਹੜਾ ਆਪਣਾ ਸਾਡੀ ਆਤਮਾ ਤੇ ਭਾਰ ਆ ਉਹਨੂੰ ਦੂਰ ਕਰੀਏ। ਗੁਰੂ ਸਾਹਿਬ ਸਾਨੂੰ ਵੀ ਬਖਸ਼ ਦੇਣ, ਸਿੱਖ ਪੰਥ ਤੇ ਮਿਹਰ ਕਰਨ ਤੇ ਜਿਨ੍ਹਾਂ ਜਿਨ੍ਹਾਂ ਨੇ ਇਹ ਗਲਤੀ ਕੀਤੀ ਆ ਉਹਨਾਂ ਤੇ ਵੀ ਕਿਰਪਾ ਕਰਨ।
ਮਾਫੀ ਮੰਗ ਚੁੱਕੇ ਨੇ ਸੁਖਬੀਰ ਬਾਦਲ ਜੀ, ਉਹ ਬਾਰ-ਬਾਰ ਕਹਿ ਚੁੱਕੇ ਮੈਂ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਉਦੋਂ ਹੁੰਦੇ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਕੋ ਕੁਝ ਗਲਤੀਆਂ ਹੋਈਆਂ ਸੀ, ਮਾਫੀ ਮੰਗਣ ਆਏ ਆ।
ਭਾਈ ਸਾਹਿਬ, ਭਾਈ ਸਾਹਿਬ, ਉਹ ਤਾਂ ਨਿੱਜੀ ਮਾਫੀ ਤਾਂ ਰੋਜ਼ ਮੰਗਦੇ ਆਪਾਂ ਗੁਰੂ ਸਾਹਿਬ ਤੋਂ। ਤੁਸੀਂ ਵੀ ਗੁਰੂ ਸਾਹਿਬ ਦੇ ਅੱਗੇ ਜੋ ਮੱਥਾ ਟੇਕਦੇ ਆ, ਆਪਾਂ ਕਹਿੰਦੇ ਭੁੱਲ ਚੁੱਕ ਮਾਫ ਕਰ ਦਿਓ, ਅਸੀਂ ਆਪਣੇ ਪਾਪੀ ਆ, ਭੁੱਲਣਹਾਰ ਆ। ਹਮ ਪਾਪੀ ਤੁਮ ਬਖਸ਼ਣਹਾਰ, ਆਪਾਂ ਹਰ ਵੇਲੇ ਕਹਿੰਦੇ ਆ। ਉਹ ਨਿੱਜੀ ਮਾਫੀਆਂ ਆਪਣੇ ਕਿਤੇ ਗਲਤੀਆਂ ਜਿਹੜੀ ਛੋਟੀਆਂ ਮੋਟੀਆਂ ਹੁੰਦੀਆਂ ਰੋਜ਼ ਦੇ ਜੀਵਨ ਵਿੱਚ, ਇਹ ਜਿਹੜੀ ਗਲਤੀ ਹੋਈ ਆ, ਇਸ ਦਾ ਦੁੱਖ ਕੌਮ ਨੂੰ ਲੱਗਾ ਆ, ਇਸ ਦਾ ਸੇਕ, ਇਸ ਦੀ ਪੀੜ ਸਾਰੇ ਸਿੱਖ ਪੰਥ ਨੂੰ ਮਹਿਸੂਸ ਹੋ ਰਹੀ ਆ। ਇਸ ਕਰਕੇ ਇਹ ਪਰੰਪਰਾ ਆਪਾਂ ਨੂੰ ਅਪਣਾਉਣੀ ਚਾਹੀਦੀ ਸੀ।
ਪਰ ਬਾਦਲ ਪਰਿਵਾਰ ਨੂੰ ਜੇ ਪ੍ਰਧਾਨਗੀ ਤੋਂ ਲਾਹਤਾ ਜਾਂਦਾ, ਫਿਰ ਸਭ ਠੀਕ ਹੈ?
ਇਕੱਲੇ ਬਾਦਲ ਪਰਿਵਾਰ ਦੀ ਗੱਲ ਨਹੀਂ। ਦੇਖੋ, ਬਾਦਲ ਪਰਿਵਾਰ ਉਸ ਵੇਲੇ ਸਰਕਾਰ ਵਿੱਚ ਵੀ ਉਹੀ ਸੀਗੇ, ਚਲਾਉਂਦੇ ਸੀ ਸਰਕਾਰ, ਜਥੇਬੰਦੀ ਵੀ ਉਹਨਾਂ ਕੋਲ ਸੀਗੀ, ਤੇ ਕੁਦਰਤੀ ਤੌਰ ਤੇ ਗੱਲ ਹੈ ਵੀ ਉਹਨਾਂ ਤੇ ਸਾਰੀ ਗੱਲ ਆਉਣੀ ਆ, ਜ਼ਿੰਮੇਵਾਰੀ ਉਹਨਾਂ ਦੀ ਆਉਣੀ ਆ। ਇਹ ਤਾਂ ਹੁਣ ਲਾਹੁਣ ਵਾਲੀ ਗੱਲ ਨਹੀਂ ਕੋਈ ਅਸੀਂ ਬਾਦਲ ਪਰਿਵਾਰ ਨਾਲ ਜਾਂ ਕਿਸੇ ਵਿਅਕਤੀ ਨਾਲ ਸਾਡਾ ਕੋਈ ਨਿੱਜੀ ਵਿਰੋਧ ਆ। ਇਹ ਜੋ ਸੰਗਤ ਮੰਗ ਕਰਦੀ ਆ, ਜੋ ਸਿੱਖ ਪੰਥ ਚਾਹੁੰਦਾ ਆ, ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਭਾਵਨਾ, ਉਹਨੂੰ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਸਿੱਖ ਪੰਥ ਨੂੰ, ਧਾਰਮਿਕ ਸ਼ਖਸੀਅਤਾਂ ਨੂੰ ਉਹਨੂੰ ਅਮਲ ਵਿੱਚ ਲਿਆਉਣਾ ਚਾਹੀਦਾ, ਤਾਂ ਕਿ ਜੋ ਲੋਕ ਚਾਹੁੰਦੇ ਆ ਉਹਦੇ ਮੁਤਾਬਕ ਫੈਸਲੇ ਕੀਤੇ ਜਾਣ।
ਉਹ ਕਹਿੰਦੇ ਸਾਡਾ ਧੜਾ ਬਹੁਤ ਵੱਡਾ, ਸਾਡੇ ਧੜੇ 'ਚ ਤੇ ਪ੍ਰੋਬਲਮ ਹੀ ਕੋਈ ਨਹੀਂ, ਪ੍ਰੋਬਲਮ ਤੇ ਇਹਨਾਂ ਨੂੰ।
ਚਲੋ ਜੀ, ਵੱਡੇ ਤੇ ਦੇਖੋ, ਵੱਡੇ ਧੜਾ ਦਾ ਅਸੀਂ ਤਾਂ ਕਹਿੰਦੇ ਕੋਈ ਧੜਾ ਨਹੀਂਗਾ। ਅਸੀਂ ਅਕਾਲੀ, ਉਹ ਵੀ ਅਕਾਲੀ ਆ, ਅਕਾਲੀ ਰਹਿਣਾ ਸਾਰਿਆਂ ਨੇ। ਪਰ ਗੱਲ ਇਹ ਵੀ ਜੋ ਹਾਲਾਤ ਬਣ ਗਏ ਅਕਾਲੀ ਦਲ ਦੇ, ਹੁਣ ਮੈਂ ਪੋਲਿਟਿਕਸ ਨਹੀਂ ਆਣਾ, because ਅੱਜ ਇਹ ਸਾਡਾ ਵਿਸ਼ਾ ਨਹੀਂਗਾ, ਕਿਸੇ ਦਾ ਨਹੀਂ ਹੋਣਾ ਚਾਹੀਦਾ। ਅੱਜ ਤਾਂ ਧਾਰਮਿਕ ਆਪਣੀ ਸੇਵਾ ਨਿਭਾਉਣ ਆਏ ਆ, ਜ਼ਿੰਮੇਵਾਰੀ ਨਿਭਾਉਣ ਆਏ ਆ। ਤੇ ਲੇਕਿਨ ਸਾਰੇ ਅਕਾਲੀ ਹੈਗੇ, ਅਕਾਲੀ ਰਹਿਣ ਤੇ ਅਕਾਲੀ ਦਲ ਤਕੜਾ ਹੋਣਾ ਚਾਹੀਦਾ, ਸਿੱਖ ਪੰਥ ਅੱਗੇ ਵਧਣਾ ਚਾਹੀਦਾ, ਪੰਜਾਬ ਦੀ ਸੇਵਾ ਸਿੱਖ ਪੰਥ ਨੂੰ ਮਿਲਣੀ ਚਾਹੀਦੀ ਆ। ਇਹੀ ਸੰਗਤ ਚਾਹੁੰਦੀ ਆ। ਉਸ ਸੋਚ ਨੂੰ ਲੈ ਕੇ ਉਸ ਦਿਸ਼ਾ ਵੱਲ ਅਸੀਂ ਵਧਣਾ ਚਾਹੁੰਦੇ ਹਾਂ।
ਤੇ ਇੱਕ ਤੁਹਾਨੂੰ ਬਾਗੀ ਦਾ ਨਾਮ ਦਿੱਤਾ ਜਾਂਦਾ, ਬਾਗੀ ਅਕਾਲੀ ਦਲ, ਇਹ ਬਾਰ-ਬਾਰ ਕਿਹਾ ਜਾ ਰਿਹਾ ਸਭ ਪਾਸੇ।
ਉਹ ਦੇਖੋ, ਲੋਕਤੰਤਰ ਹੈ ਜੀ ਇਹ। ਬਾਗੀ ਅਸੀਂ ਕਿਹੜਾ ਕੋਈ ਆਪਣੇ ਕਰ ਰਹੇ ਹਾਂ, ਵਿਦਰੋਹ ਕਰ ਰਹੇ ਹਾਂ ਜਾਂ ਅਸੀਂ ਕਿਸੇ ਦਾ ਤਖਤਾ ਪਲਟ ਰਹੇ ਹਾਂ, ਇਹ ਤਾਂ ਹੈ ਨਹੀਂ ਨਾ ਜੀ। ਲੋਕਤੰਤਰ ਆ, ਡੈਮੋਕ੍ਰੇਸੀ ਆ, ਇਹਦੇ 'ਚ ਹਰ ਆਪਣੇ ਜਿਹੜਾ ਵਿਅਕਤੀ ਆਪਣੀ ਜ਼ਿੰਮੇਵਾਰੀ ਨਿਭਾਉਂਦਾ, ਉਸ ਤੋਂ ਬਾਅਦ ਕੋਈ ਹੋਰ ਆ ਜਾਂਦਾ। ਇਹ ਕੋਈ ਬਾਗੀ ਤਾਂ ਹੁੰਦਾ ਕੋਈ ਜ਼ੋਰ ਨਾਲ ਆਪਣੇ ਕੋਸ਼ਿਸ਼ ਕਰੇ ਕਿਸੇ ਦਾ ਤਖਤਾ ਪਲਟਣ ਦੀ ਜਾਂ ਕਿਸੇ ਤੋਂ ਖੋਹਣ ਦੀ। ਅਸੀਂ ਕੋਈ ਖੋਹ ਨਹੀਂ ਰਹੇ, ਅਸੀਂ ਕੋਈ ਆਪਣੇ ਅਸੀਂ ਕਿਸੇ ਦਾ ਉਹ ਬਾਗੀ ਤਾਂ ਜੀ ਗੱਲ ਇਹ ਬਣ ਗਈ ਨਾ ਜੀ, ਇਹ ਬਣ ਗਈ ਹੈ ਵੀ ਜਿਹੜਾ ਮਾੜੀ ਮੋਟੀ ਗੱਲ ਕਰਦਾ ਉਹਨੂੰ ਐਂ ਕਹਿ ਦਿਓ।
ਬਾਗੀ ਕਿਹਾ ਜਾ ਰਿਹਾ, ਬਾਗੀ ਧੜਾ।
ਹੁਣ ਅਸੀਂ ਤਾਂ ਇੰਨੇ ਚਿਰਾਂ ਤੋਂ ਅਕਾਲੀ ਦਲ ਦੇ ਨਾਲ ਪਾਰਟੀ ਨਾਲ ਚੱਲਦੇ ਰਹੇ, ਅੱਜ ਵੀ ਪਾਰਟੀ ਨਾਲ ਹੀ ਆ, ਪਰ ਮੇਰਾ ਕਹਿਣ ਤੋਂ ਬਾਅਦ ਅਸੀਂ ਪਾਰਟੀ ਦੇ ਵਿੱਚ ਕਹਿੰਦੇ ਰਹੇ ਸਭ ਕੁਝ, ਸਾਰੀਆਂ ਗੱਲਾਂ ਕਰਦੇ ਰਹੇ ਆਪਣੀਆਂ। ਜਿੱਥੇ ਜਿੱਥੇ ਕੋਈ ਫੋਰਮ ਸੀਗਾ, ਅਸੀਂ ਉੱਥੇ ਬੜੇ ਆਪਣੇ ਸਤਿਕਾਰ ਨਾਲ ਲੀਡਰਸ਼ਿਪ ਦੇ ਮਾਣ ਨੂੰ ਬਰਕਰਾਰ ਰੱਖਦੇ ਹੋਏ ਇਹ ਸਾਰੀਆਂ ਗੱਲਾਂ ਕੀਤੀਆਂ ਆ। ਪਰ ਜਦ ਕੁਝ ਹੋ ਹੀ ਨਹੀਂ ਰਿਹਾ, ਹੁਣ ਲੋਕਾਂ ਨੇ ਸਾਡਾ ਸਾਥ ਛੱਡਤਾ, ਸਾਨੂੰ 6-7% ਵੋਟ ਪਈ ਆ। ਜੇ ਆ ਬਠਿੰਡਾ ਤੇ ਫਿਰੋਜ਼ਪੁਰ ਕੱਢ ਦਿਓ, ਅਕਾਲੀ ਦਲ ਦੀ ਤਾਂ ਹੋਂਦ ਹੀ ਖਤਰੇ 'ਚ ਆ ਗਈ ਆ।
ਪਰ ਬਠਿੰਡਾ ਬਾਦਲ ਪਰਿਵਾਰ ਹੀ ਜਿੱਤਿਆ।
ਉਹ ਤਾਂ ਜਿੱਤ ਗਿਆ, ਠੀਕ ਆ, ਉਹਨਾਂ ਦਾ ਹੋਲਡ ਹੈਗਾ ਉੱਥੇ, ਜਿੱਤ ਗਿਆ।
ਪਰ ਅਕਾਲੀ ਦਲ ਦਾ ਹੋਲਡ ਹੈ ਨਾ।
ਪੰਜਾਬ ਸਾਰਾ ਅਕਾਲੀ ਦਲ ਦਾ ਵੀ ਹੋਲਡ ਹੈਗਾ, ਪਰ ਬਾਕੀ ਪੰਜਾਬ ਦੀ ਵੀ ਗੱਲ ਕਰੀਏ, ਜੋ ਪੰਜਾਬ ਦੇ ਵਰਕਰ ਚਾਹੁੰਦੇ ਅਕਾਲੀ ਦਲ ਦੇ, ਜੋ ਸੰਗਤ ਚਾਹੁੰਦੀ ਆ, ਉਹ ਚਾਹੁੰਦੇ ਅਸੀਂ ਉਹਨੂੰ ਆਪਣੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਪ੍ਰਵਾਨ ਕਰਨਾ ਚਾਹੀਦਾ।
ਅਕਾਲੀ ਦਲ ਦਾ ਹੋਲਡ ਹੈ ਨਾ।